Public time channel. ਅੱਜ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਘਮਸ਼ਾਨ ਸਿੰਘ ਬੋਰੀ ਵੱਲੋਂ ਮੌਕੇ ਤੇ ਜਿਹੜਾ ਕਾਊਂਟਿੰਗ ਸੈਂਟਰ ਬਣਾਏ ਜਾ ਰਹੇ ਹਨ ਤੇ ਬਣਾਏ ਗਏ ਹਨ, ਤੇ ਉਹਨਾਂ ਨੌ ਕਾਊਂਟਿੰਗ ਸੈਂਟਰਾਂ ਦੇ ਵਿੱਚੋਂ ਸਾਡੇ ਡੀ ਸੀ ਸਾਹਿਬ ਅੰਮ੍ਰਿਤਸਰ ਨੂੰ ਅੱਠਾਂ ਦਾ ਸਰਵੇਖਣ ਕੀਤਾ ਗਿਆ ਕਾਊਂਟਿੰਗ ਸੈਂਟਰਾਂ ਦਾ, ਤੇ ਇਹ ਤੋਂ ਇਲਾਵਾ ਜਿਹੜੇ ਦੋ ਕਾਊਂਟਿੰਗ ਸੈਂਟਰ ਖਡੂਰ ਸਾਹਿਬ ਨਾਲ ਸੰਬੰਧਿਤ ਸੀ, ਉਹਨਾਂ ਦਾ ਵੀ ਬਹੁਤ ਜਲਦੀ ਸਰਵੇਖਣ ਕੀਤਾ, ਜਿਹਦੀ ਲਾਈਵ ਤਸਵੀਰਾਂ ਅਸੀਂ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ।
ਪ੍ਰੀਸਾਈਡਿੰਗ ਅਫਸਰ ਜਿਹੜੇ ਉਹਨਾਂ ਨੇ ਖਾਸ ਕਰ ਸਕਰੂਟਨੀ ਦੇ ਹੈ, ਈਵੀਐਮ ਸਟਰੋਂਗ ਰੂਮ ਦੇ ਵਿੱਚ ਜਿਹੜਾ ਸਮਾਨ ਆਇਆ।
ਅਹ ਕੋਹਲੀ ਸਾਹਿਬ ਜੀ, ਸੈਂਟਰਾਂ ਦੇ ਆਪ ਜੀ ਵੱਲੋਂ ਵਿਜ਼ਿਟ ਕੀਤਾ ਗਿਆ, ਇਹਦੇ ਬਾਰੇ ਪਲੀਜ਼।
ਅੱਜ ਅਸੀਂ ਅ, ਆਪਣੇ ਜਿਹੜੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ, ਵੈਸੇ ਤਾਂ ਅੰਮ੍ਰਿਤਸਰ ਪਾਰਲੀਮੈਂਟਰੀ ਕਨਸਟੀਟੂਐਂਸੀ ਦੇ ਨੌਂ ਕਾਊਂਟਿੰਗ ਸੈਂਟਰ ਨੇ, ਦੋ ਸਾਡੇ ਕੋਲ ਖਡੂਰ ਸਾਹਿਬ ਦੇ ਵੀ ਆ ਰਹੇ ਨੇ। ਸੋ ਅੱਜ ਇਹਦੇ ਵਿੱਚੋਂ ਗਿਆਰਾਂ ਟੋਟਲ ਕਾਊਂਟਿੰਗ ਸੈਂਟਰ ਦੇ ਵਿੱਚੋਂ ਅਸੀਂ ਅੱਠ ਕਾਊਂਟਿੰਗ ਸੈਂਟਰ ਮੈਂ ਅੱਜ ਤੱਕ ਹੁਣ ਤੱਕ ਵਿਜ਼ਿਟ ਕਰ ਚੁੱਕਿਆ ਹਾਂ, ਕਿਉਂਕਿ ਸਾਡੇ ਕੋਲ ਜਿਹੜਾ ਟਾਈਮ ਹੈਗਾ ਉਹ ਬੜਾ ਘੱਟ ਹੈ। ਇੱਕ ਤਰੀਕ ਨੂੰ ਪੋਲਿੰਗ ਹੋਣ ਤੋਂ ਬਾਅਦ ਚਾਰ ਤਰੀਕ ਨੂੰ ਹੀ ਕਾਊਂਟਿੰਗ ਹੈ। ਸੋ ਵਿਚਕਾਰ ਸਾਡੇ ਕੋਲ ਦੋ ਹੀ ਦਿਨ ਅਵੇਲੇਬਲ ਨੇ। ਸੋ ਇਸ ਕਰਕੇ ਜ਼ਰੂਰੀ ਹੈ ਵੀ ਸਾਡੇ ਥਾਵਾਂ ਤੇ ਆਲਰੇਡੀ ਸਾਡੇ ਕਾਊਂਟਿੰਗ ਅਰੇਂਜਮੈਂਟਸ ਮੁਕੰਮਲ ਹੋਣ। ਸੋ ਬਾਈ ਐਂਡ ਲਾਰਜ ਜਿਹੜਾ ਇੱਥੇ ਮੈਸ਼ਡ ਵਾਇਰ ਨੈਟਵਰਕ ਲੱਗਦਾ ਹੈ, ਜਿਹਦੇ ਇੱਕ ਪਾਸੇ ਕਾਊਂਟਿੰਗ ਏਜੰਟ ਬਹਿੰਦੇ ਨੇ, ਵਿੱਚ ਇੱਕ ਪਾਸੇ ਕਾਊਂਟਿੰਗ ਸਟਾਫ ਬਹਿੰਦਾ, ਉਹ ਬਾਈ ਐਂਡ ਲਾਰਜ ਕੰਪਲੀਟ ਹੋ ਗਏ ਨੇ। ਸਾਡੇ ਜਿਹੜਾ ਵੀਵੀਪੈਟ ਦੀ ਜਿਹੜੀ ਸਲਿੱਪ ਪੰਜ ਮੈਂਡੇਟਰੀ ਕਾਊਂਟਿੰਗ ਹੁੰਦੀਆਂ ਨੇ ਪਰ ਅਸੈਂਬਲੀ ਸੈਗਮੈਂਟ, ਉਹਨਾਂ ਦੀ ਵੀ ਤਿਆਰੀ ਹੋ ਚੁੱਕੀਆਂ ਨੇ। ਕੁਝ ਕੁਝ ਥਾਂ ਤੇ ਅਸੀਂ ਆਪਣੇ ਏਆਰਓਜ਼ ਨੂੰ ਇਨਸਟਰਕਟ ਕੀਤਾ ਹੈ ਵੀ ਅ, ਜਿਹੜਾ ਤੁਹਾਡਾ ਸੀਸੀਟੀਵੀ ਦਾ ਡਿਸਪਲੇ ਹੈ ਉਹ ਦਿਖਾਇਆ ਜਾਵੇ, ਵੀ ਜਦੋਂ ਈਵੀਐਮ ਦੀ ਮੂਵਮੈਂਟ ਹੋਣੀ ਹੈ ਉਹ ਸਾਰੇ ਜਿਹੜੇ ਕਾਊਂਟਿੰਗ ਏਜੰਟਸ ਨੂੰ ਅ, ਜ਼ਰੂਰੀ ਹੈ ਵੀ ਉਹ ਦੇਖ ਸਕਣ। ਪਲੱਸ ਜਿਹੜਾ ਰਿਜ਼ਲਟ ਦਾ ਡਿਸਪਲੇ ਹੈ ਰਾਉਂਡ ਵਾਈਜ਼, ਉਹ ਕਿਉਂਕਿ ਸਾਡੇ ਕੋਲ ਤੀਹ ਕੈਂਡੀਡੇਟ ਨੇ, ਇਕੱਤੀਵਾਂ ਨੋਟਾ ਹੈ, ਸੋ ਉਹ ਕਈ ਵਾਰ ਇੱਕ ਜਿਹੜਾ ਹੈਗਾ ਸ਼ੀਟ ਦੇ ਵਿੱਚ ਨਹੀਂ ਆ ਰਿਹਾ, ਤਾਂ ਦੋ ਫਲੈਕਸ ਬੋਰਡ ਲਗਾਇਆ ਜਾਣ। ਸੋ ਇਸ ਟਾਈਪ ਦੀ ਥੋੜੀ ਥੋੜੀ ਜੀ ਅਸੀਂ ਇਨਸਟਰਕਸ਼ਨ ਦਿੱਤੀਆਂ ਨੇ ਤੇ ਬਾਕੀ ਬਾਈ ਐਂਡ ਲਾਰਜ ਕਾਊਂਟਿੰਗ ਦੇ ਅਰੇਂਜਮੈਂਟਸ ਮੁਕੰਮਲ ਨੇ ਐਂਡ ਪੁਲਿਸ ਨੂੰ ਵੀ ਹਦਾਇਤ ਕਰ ਦਿੱਤੀਆਂ ਗਈਆਂ ਨੇ ਵੀ ਤੁਸੀਂ ਥ੍ਰੀ ਟੀਅਰ ਸਿਕਿਉਰਿਟੀ ਦਾ ਅਰੇਂਜਮੈਂਟ ਕੀਤਾ ਜਾਵੇ। ਐਂਡ ਹੁਣ ਜਿਹੜਾ ਬੇਸਿਕਲੀ ਵੱਡਾ ਕੰਮ ਜਿਹੜਾ ਰਹਿੰਦਾ ਉਹ ਇਹ ਹੈਗਾ ਪੁਲਿਸ ਡਿਪਲੋਇਮੈਂਟ ਪਲਾਨ, ਜਿਹੜਾ ਕਿ ਅੱਜ ਸ਼ਾਮ ਤੱਕ ਅਸੀਂ ਉਮੀਦ ਰੱਖਦੇ ਹਾਂ ਵੀ ਸੀਪੀ ਤੇ ਐਸਐਸਪੀ ਨਾਲ, ਕਿਉਂਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੀ ਜਿਹੜੀ ਪਾਰਟੀਆਂ ਹੈ ਉਹ ਸੈਕਟਰ ਆਫੀਸਰ ਦੇ ਨਾਲ ਘੁੰਮਣਗੀਆਂ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਪੋਲਿੰਗ ਪਾਰਟੀਆਂ ਦੇ ਵਿੱਚੋਂ ਕੋਈ ਵੀ ਕੰਪਲੇਂਟ ਆਉਂਦੀ ਤਾਂ ਸਭ ਤੋਂ ਪਹਿਲਾਂ ਜਿਹੜੀ ਕੁਇਕ ਰਿਸਪੌਂਸ ਟੀਮ ਹੈ ਉਹ ਰਿਸਪੌਂਡ ਕਰਦੀ ਹੈ, ਫਿਰ ਜੇਕਰ ਉਹਨਾਂ ਤੋਂ ਨਹੀਂ ਸੰਭਲਦਾ ਤਾਂ ਐਸਐਚਓ ਰਿਸਪੌਂਡ ਕਰਦਾ ਐਂਡ then ਫਿਰ ਡੀਐਸਪੀ ਨੂੰ ਰਿਸਪੌਂਡ ਕਰਨਾ ਪੈਂਦਾ। ਸੋ ਉਹ ਸਿਸਟਮ ਅੱਜ ਅਸੀਂ ਸ਼ਾਮ ਤੱਕ ਫਾਈਨਲ ਕਰਕੇ ਉਹ ਵੀ ਸਾਰੇ ਏਆਰਓਸ ਨੂੰ ਸੂਚਿਤ ਕਰ ਦੇਣਗੇ।